ਪੰਜ ਲੱਖ ਬਚਿਆ ਵੀ ਆ ਬਲਜਿੰਦਰ ਬਾਈ, ਜੋ ਸਿੱਧੀ ਗੱਲ ਕਰੋ, ਅਸੀਂ ਸਿੱਧੀ ਗੱਲ ਕਰਦੇ ਆਂ ਬਹਿਰਾਂ ਨਾਲ।
ਹੂੰ ਠੀਕ ਹੈ।
ਸਾਡਾ ਪੰਦਰਾਂ ਰੁਪਏ ਦਸ ਰੁਪਏ ਝੀਂਗਾ ਮਹਿੰਗਾ ਜਾਂਦਾ ਹੀ ਜਾਂਦਾ ਬਈ। ਅਸੀਂ
ਪੰਜ ਲੱਖ ਐ ਨਹੀਂ ਫਿਕਸ ਨਹੀਂ ਰਹਿੰਦਾ ਵੀ ਆਪਾਂ ਪਾ ਲਿਆ ਤਾਂ ਪੰਜ ਲੱਖਾਂ 'ਚ ਵੱਟ ਦੀ ਪਿਆ।
ਬਾਈ ਕਦੇ ਨਾ ਤਾਂ ਆਪਾਂ ਪੰਜ ਲੱਖ ਬੋਲਿਆ, ਜੇ ਬੋਲਿਆ ਤਾਂ ਨਾਲ ਉਹ ਬੋਲਿਆ ਵੀ ਪੰਜ ਲੱਖ ਘਾਟਾ ਵੀ ਪੈ ਸਕਦਾ ਨਾਲ।
ਹਾਂ।
ਦੂਜਾ ਨੰਬਰ ਬਾਈ, ਜਿੱਥੋਂ ਵੀ ਸਮਾਨ ਸਸਤਾ ਮਿਲਦਾ ਉੱਥੋਂ ਲੈ ਕੇ ਆਉਣੇ ਆ, ਚਾਹੇ ਮੇਰੇ ਭਰਾ ਨੇ ਫੈਕਟਰੀ ਲਾ ਰੱਖੀ ਆ ਉਹ ਸਮਾਨ ਦੀ, ਜੇ ਉਹ ਮਹਿੰਗਾ ਲਾਈ ਜਾਂਦਾ ਮੈਂ ਉਹਦੇ ਕੋਲੇ ਨਹੀਂ ਜਾਂਦਾ ਬਾਈ, ਮੈਂ ਜਿੱਥੇ ਸਸਤਾ ਹੋਇਆ ਉੱਥੇ ਜਾਊਂਗਾ।
ਹੂੰ ਠੀਕ ਹੈ ਬਾਈ। ਆਪਾਂ ਨੂੰ ਜਿੱਥੋਂ ਆਪਾਂ ਨੂੰ
ਦਿਖਾਉਣੇ ਆ ਨਰਮਾ ਆਪਣਾ ਝੀਂਗੇ ਵਾਲੇ ਚ ਪਹਿਲੇ ਸਾਲ ਬਾਈ, ਪਹਿਲੇ ਸਾਲ ਪੱਚੀ ਮਣ ਸਰੋਂ ਹੋਈ ਆ ਕਿੱਲੇ ਦੀ, ਤੇ ਜਿਹੜੀ ਦੂਜੀਆਂ ਸੀ ਉਹ ਬਾਈ ਮਣ ਹੋਈਆਂ ਬਾਹਰਲੀਆਂ, ਇਹਦੇ ਵਿੱਚ ਪੱਚੀ ਮਣ ਹੋਈ।
ਅੱਛਾ ਬਾਈ। ਹਾਂ। ਅੱਛਾ।
ਰੇਟ ਬਾਈ ਕਾਊਂਟ ਹੁੰਦੇ ਆ ਇਹਦੇ, ਇਹ ਐਂ ਨਹੀਂ ਵੀ ਕਿਲੋ ਦਾ ਹਿਸਾਬ ਆ ਵੀ ਚਾਰ ਸੌ ਨੂੰ ਕਿਲੋ ਆ, ਚਾਰ ਸੌ ਨੂੰ ਕਿਲੋ ਨਹੀਂ, ਛੇ ਸੌ ਨੂੰ ਕਿਲੋ ਵੀ ਹੈਗਾ ਝੀਂਗਾ, ਝੀਂਗਾ ਸੱਤ ਸੌ ਨੂੰ ਕਿਲੋ ਵੀ ਹੈਗਾ, ਝੀਂਗਾ ਦੋ ਸੌ ਕਿਲੋ ਵੀ ਵਿਕੀ ਜਾਂਦਾ ਇੱਕ ਥਾਂ ਇੱਕ ਦੁਕਾਨ ਤੇ।
ਹੂੰ ਹਾਂ। ਹੂੰ ਮਿੱਤਰੋ, ਅੱਜ ਤੁਹਾਨੂੰ ਪੰਜ ਲੱਖ ਵਾਲਾ ਝੂਠ ਜਾਂ ਸੱਚ ਆ ਇਹ ਦਿਖਾਉਣਾਗਾ। ਝੀਂਗੇ ਫਾਰਮ ਦੇ ਵਿੱਚ ਆਪਾਂ ਵੀਡੀਓ ਦੇਖਦੇ ਹੁੰਨੇ ਆ, ਕਿੱਲੇ ਕਿੱਲੇ ਚੋਂ ਕਿਸਾਨ ਪੰਜ ਪੰਜ ਲੱਖ ਰੁਪਈਆ ਝੀਂਗੇ ਫਾਰਮ ਵਾਲੇ ਕਮਾ ਰਹੇ ਆ। ਬਈ ਕਮਾਈ ਹੁੰਦੀ ਆ ਜਾਂ ਨਹੀਂ ਹੁੰਦੀ, ਕੀ ਨਫੇ ਆ ਕੀ ਨੁਕਸਾਨ ਆ, ਇਹ ਬਾਈ ਆਪਾਂ ਨੂੰ ਰੂਹਲ ਦੱਸੂਗਾ ਚੋਰ ਮਾਰ ਵਾਲਾ। ਬਾਈ ਦਾ ਚੈਨਲ ਵੀ ਆ ਤੇ ਇਹਦੇ ਬਾਈ ਕੋਲੇ ਆਏ ਸੀ, ਬਾਈ ਨੇ ਜਿਹੜਾ ਝੀਂਗਾ ਪਾ ਰੱਖਿਆ ਇੱਧਰ ਦੋਨੋਂ ਸਾਈਡ ਤੁਸੀਂ ਡਿੱਗ ਦੇਖ ਸਕਦੇ ਹੋ। ਤੇ ਇਹ ਗੱਲਬਾਤ ਸਾਰੀ ਕਰਾਂਗੇ, ਸਾਰੀ ਜਾਣਕਾਰੀ ਇਸ ਵੀਡੀਓ 'ਚ ਦੇਖਣ ਨੂੰ ਮਿਲ ਜੂਗੀ, ਕਿਉਂਕਿ ਇਹ ਖਾਰੇ ਪਾਣੀ ਵਾਲਾ ਵਰਦਾਨ ਆ ਗਿਆ, ਜਿੱਥੇ ਪਾਣੀ ਖਾਰੇ ਆ ਉੱਥੇ ਜਿਹੜਾ ਝੀਂਗਾ ਇਹ ਪਾਇਆ ਜਾਂਦਾ ਹੈਗਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਈ ਲਖਵਿੰਦਰ, ਬਹੁਤ ਬਹੁਤ ਪਹਿਲਾਂ ਧੰਨਵਾਦ ਫਾਰਮ ਤੇ ਆਉਣ ਲਈ, ਤੇ ਆਪਣਾ ਚੈਨਲ ਰੂਲ ਚੋਰਮਾਰ ਵਾਲਿਆ ਫੋਲੋ ਕਰ ਲਿਓ ਜਾਣਕਾਰੀ ਲੈਣ ਵਾਸਤੇ, ਨਰਮੇ ਦੀ ਵੀ ਜਾਣਕਾਰੀ ਫੁੱਲ ਤੇ ਝੀਂਗੇ ਦੀ ਵੀ ਜਾਣਕਾਰੀ ਫੁੱਲ, ਇੱਕ ਵੀ ਝੂਠ ਨਹੀਂ ਹੋਊਗਾ।
ਹਾਂਜੀ ਬਾਈ ਜੀ। ਫੁੱਲ
ਸਾਡਾ ਕਿਸਾਨ ਭਰਾ ਸਾਡੀ ਵੀਡੀਓ ਦੇਖ ਕੇ ਫਸੂਗਾ ਨਹੀਂ, ਫਸੂਗਾ ਨਹੀਂ।
ਫਸੂਗਾ ਨਹੀਂ, ਕਿਉਂਕਿ ਇਹਦੇ ਵਿੱਚ ਨੈਗੇਟਿਵ ਵੀ ਹੈ ਤੇ ਪੋਜ਼ਿਟਿਵ ਹੈ।
ਹਾਂ ਬਿਲਕੁਲ, ਸਾਡੀ ਵੀਡੀਓ ਦੇਖ ਕੇ ਇਹ ਪੰਜ ਲੱਖ ਵਾਲੀ ਵੀਡੀਓ ਦੇਖ ਕੇ ਨਹੀਂ ਝੀਂਗਾ ਕਰੂਗਾ, ਉਹ ਝੀਂਗਾ ਕਰੂਗਾ ਵਿੱਚ ਨੁਕਸਾਨ ਦੇਖ ਕੇ ਵੀ ਆਹ ਨੁਕਸਾਨ ਵੀ ਹੈਗੇ ਆ।
ਕੀ ਨੁਕਸਾਨ ਆ ਕੀ ਮੁਨਾਫਾ। ਹਾਂਜੀ, ਨੁਕਸਾਨ ਵੀ ਹੈਗੇ ਆ
ਜਦੋਂ ਫੇਰ ਉਹਨੇ ਝੀਂਗਾ ਕਰਿਆ ਫਿਰ ਉਹ ਮਾਰ ਨਹੀਂ ਖਾਂਦਾ ਹੈ।
ਬਿਲਕੁਲ ਬਾਈ, ਕਿਉਂਕਿ ਕਿਸੇ ਵੀ ਬਿਜ਼ਨਸ 'ਚ ਨੈਗੇਟਿਵ ਪੋਜ਼ਿਟਿਵ ਹੁੰਦੇ ਹੀ ਹੁੰਦੇ ਆ।
ਬਿਲਕੁਲ ਬਿਲਕੁਲ,
ਜੇ ਆਪਾਂ ਇੱਕ ਚੀਜ਼ ਨੂੰ ਐਂ ਵਧਾਈ ਗਏ ਵੀ ਇਹ 'ਚ ਤਾਂ ਮੁਨਾਫਾ ਹੀ ਮੁਨਾਫਾ, ਕਰੋੜਪਤੀ ਬਣ ਗਏ ਲੋਕ, ਉਹ ਚੀਜ਼ ਨਹੀਂ ਹੁੰਦੀ ਹੈ ਨਾ।
ਫੇਰ ਤਾਂ ਮੁਨਾਫਾ ਹੀ ਮੁਨਾਫਾ। ਬਿਲਕੁਲ ਬਿਲਕੁਲ, ਇਹ ਜਿਹਾ ਕੋਈ ਵੀ ਕੰਮ ਨਹੀਂ ਯਾਰ ਮੈਨੂੰ ਐ ਲੱਗਦਾ ਜਿਹੜੇ ਵਿੱਚ ਰਿਸਕ ਹੈ ਨਹੀਂ, ਕਿਸੇ 'ਚ ਵੱਡਾ ਕਿਸੇ 'ਚ ਛੋਟਾ।
ਬਿਲਕੁਲ ਬਾਈ, ਛੋਟਾ
ਤੇ ਦੂਜਾ ਨੰਬਰ ਬਾਈ ਇੱਕ ਹੋਰ ਧੰਨਵਾਦ ਕਰਦਾ ਮੈਂ ਬਲਜਿੰਦਰ ਦਾ, ਸਾਡੇ ਫਾਰਮ ਤੇ ਬੰਦਾ ਵੀਡੀਓ ਬਣਾਉਣ ਉਹੀ ਪਹੁੰਚਦਾ ਬਾਈ ਜਿਹੜੇ ਨੇ ਸੱਚ ਦਿਖਾਉਣਾ ਹੁੰਦਾ, ਜਿਹੜੇ ਨੇ ਇਕੱਲੀ ਕਮਾਈ ਦਿਖਾਉਣੀ ਹੁੰਦੀ ਆ। ਸਾਡੇ ਪੌਂਡ ਤੇ ਨਹੀਂ ਆਇਆ ਅੱਜ ਤੱਕ, ਫੋਨ ਬਥੇਰੇ ਆਉਂਦੇ ਆ ਕਿ ਅਸੀਂ ਵੀਡੀਓ ਬਣਾਉਣ ਆਉਣੇ ਆ, ਕਮਾਈ ਦੱਸੀ। ਮੈਂ ਕਿਹਾ ਵੀ ਕਮਾਈ ਨਹੀਂ ਦੱਸਦੇ, ਨਾਲ ਨਾਲ ਸਾਰਾ ਰਿਸਕ ਦੱਸਾਂਗੇ, ਕਮਾਈ ਦੱਸਾਂਗੇ। ਆਪਣਾ ਪੇਜ ਖੋਲ ਕੇ ਦੇਖ ਲਿਓ ਸਾਰਾ, ਕਦੇ ਵੀ ਇਹ ਨਹੀਂ ਕਿਹਾ ਇਕੱਲਾ ਪੰਜ ਲੱਖ ਬਚਦਾ, ਪੰਜ ਲੱਖ ਬਚਿਆ ਵੀ ਆ ਬਲਜਿੰਦਰ ਬਾਈ।
ਬਿਲਕੁਲ ਬਾਈ, ਸਹੀ ਹੈ।
ਹਾਂ
ਤੇ ਇਹ ਆਪਾਂ ਗੱਲ ਸ਼ੁਰੂ ਕਰਦੇ ਪੰਜ ਲੱਖ ਤੋਂ ਹੀ ਬਾਈ, ਜਿਵੇਂ ਅਪ ਡਾਊਨ ਵੀ ਹੁੰਦਾ ਰਹਿੰਦਾ ਹਨਾ, ਤੁਸੀਂ ਕਿਹਾ ਬਚਿਆ ਵੀ ਆ।
ਹਾਂ ਹਾਂ ਉੱਥੇ ਕਰਾਂਗੇ ਬਿਲਕੁਲ ਬਾਈ ਰੇਟ। ਹਾਂ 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 ਇਹੀ ਆ, ਬਰਾਬਰ ਵੀ ਰਿਹਾ ਹੋਇਆ।
ਹਾਂ। ਹੂੰ
ਇੱਕ ਵੱਡੀ ਗੱਲ ਸਭ ਤੋਂ ਜਿਹੜੀ ਆਪਾਂ ਘਾਟਾ ਨਹੀਂ ਖਾਦਾ ਹਜੇ ਬਹੁਤ, ਮੈਨੂੰ ਲੱਗਦਾ ਝੀਂਗੇ ਵਾਲਾ ਸਾਡਾ ਪਾਕਿਸਤਾਨ ਭਰਾ ਥੋੜਾ ਕੋਈ ਬਚਿਆ ਹੋਊਗਾ ਜਿਹੜਾ ਜਿਹੜੇ ਨੇ ਘਾਟਾ ਨਹੀਂ ਖਾਦਾ, ਤੇ ਇੱਕ ਦਾ ਹੀ ਹੋਊਗਾ ਹੋਰ ਕੋਈ ਬਸ ਮੈਨੂੰ ਲੱਗਦਾ।
ਘਾਟਾ ਨਹੀਂ ਖਾਦਾ। ਹੂੰ ਠੀਕ ਹੈ ਬਾਈ।
ਆਪਾਂ ਘਾਟੇ ਤੋਂ ਆਪਾਂ ਮੁਨਾਫੇ 'ਚ ਹੀ ਆ, ਤੇ ਵਾਹਿਗੁਰੂ ਸੁੱਖ ਰੱਖੇ ਐਤਕੀ ਵੀ।
ਹੂੰ ਪੋਜ਼ਿਟਿਵ ਤਾਂ ਬਾਈ ਸਾਰੇ ਹੀ ਜਾਣਦੇ ਹਨਾ, ਇਹਦੇ 'ਚ ਨੁਕਸਾਨ ਵੀ ਹੁੰਦੇ ਆ, ਤੇ ਉਹਦੇ ਬਾਰੇ ਵੀ ਆਪਾਂ ਦੱਸੀਏ ਹਨਾ ਵੀ ਕਈ ਵਾਰੀ ਜਿੱਥੇ ਮਾਰ ਪੈ ਜਾਂਦੀ ਹੈਗੀ।
ਹਾਂ ਬਿਲਕੁਲ ਬਾਈ, ਬਿਲਕੁਲ ਬਿਲਕੁਲ ਬਿਲਕੁਲ। ਹਾਂ ਹਾਂ ਮਾਰ ਆ।
ਹੁਣ ਆਪਾਂ ਮੁਨਾਫੇ ਨਹੀਂ ਤਾਂ ਭੱਜਦੇ ਆ ਤੇ ਮੁਨਾਫਾ ਤਾਂ।
ਹੁਣ ਆਪਾਂ ਗੱਲ ਕਰੀਏ ਬਲਜਿੰਦਰ ਮਾਰ, ਇਹ ਚ ਪੰਜ ਲੱਖ ਬਚਦਾ, ਕਮਾ ਲਿਆ ਆਪਾਂ, ਚਲੋ ਦੂਜੀ ਵਾਰੀ ਆਪਾਂ ਨੂੰ ਬਚਿਆ ਵੀ ਨਹੀਂ ਕੁਛ, ਇਹ ਵੀ ਗੱਲ ਆ ਨਾਲ।
ਹਾਂ ਜੀ। ਹੂੰ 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 ਬਿਲਕੁਲ ਬਾਈ।
ਮੇਨ ਅਸੀਂ ਆਲੂ ਵੀ ਲਾਉਣੇ ਆ ਬਾਈ, ਆਲੂ ਵਾਲੇ ਕਿਸਾਨ ਭਰਾ ਕਦੇ ਤਾਂ ਬਈ ਆਹ ਜੇਬਾਂ ਭਰ ਲੈਂਦੇ ਆ, ਕਦੇ ਸੜਕਾਂ ਤੇ ਸਿੱਟਦੇ ਆ।
ਹੂੰ ਹਾਂਜੀ, ਬਿਲਕੁਲ ਬਾਈ, ਬਿਲਕੁਲ ਬਾਈ, ਬਿਲਕੁਲ ਬਾਈ।
ਮੰਦਾ ਹਰੇਕ ਕੰਮ 'ਚ ਆ ਜਾਂਦਾ, ਤੇਜ਼ੀ ਹਰੇਕ ਕੰਮ 'ਚ ਆ ਜਾਂਦੀ ਆ। ਪਰ ਜਿਹੜਾ ਕੰਮ ਆਪਾਂ ਕਰ ਲਿਆ ਉਹਨੂੰ ਯਾਰ ਪੂਰਾ ਨਿਚੋੜ ਕੱਢ ਕੇ ਛੱਡੋ, ਜੇ ਛੱਡੋਗੇ ਤਾਂ ਵੀ ਇਹ ਜਮਾਂ ਫੇਲ ਹੋ ਗਿਆ ਉਦੋਂ ਛੱਡ ਦਿਓ।
ਹੂੰ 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 ਹਾਂ,
ਤੇ ਆਪਾਂ ਵੀ ਇਹੀ ਸੋਚਿਆ ਵੀ ਜਿੱਦੇ ਝੀਂਗਾ ਲੈਣੋਂ ਹਟ ਗਏ ਉਹਦੇ ਛੱਡਾਂਗੇ, ਤੇ ਨਹੀਂ ਕਰਾਂਗੇ ਬਈ।
ਹੂੰ ਉਦੋਂ ਛੱਡਾਂਗੇ ਐਂਡ ਤੱਕ।
ਖਰਚੇ ਘਟਾ ਲਏ, ਗੱਲ ਕਰਾਂ ਖਰਚੇ ਘਟਾ ਲਏ।
ਖਰਚੇ ਘਟਾਤੇ। ਹਾਂ,
ਮੇਨ ਗੱਲ ਕਰੀਏ ਸੀਡ ਦੀ, ਆਪਾਂ ਪਹਿਲਾਂ ਸ਼ੁਰੂ ਤੇ ਜਾਂਦੇ ਆ, ਸ਼ਾਰਟ 'ਚ ਦੱਸਾਂਗੇ, ਵੀਡੀਓ ਲੰਮੀ ਵੀ ਨਹੀਂ ਕਰਦੇ।
ਹੂੰ ਹੂੰ ਬਿਲਕੁਲ ਬਾਈ।
ਆਪਣਾ ਸੀਡ ਆ ਜਿਹੜਾ ਵੀ ਆਂਧਰਾ ਤੋਂ ਆਉਂਦਾ, ਆਂਧਰਾ ਤੋਂ ਪੈਕ ਹੋ ਕੇ ਆਉਂਦਾ।
ਅੱਛਾ। ਹੂੰ
ਉਹਦਾ ਟਾਈਮ ਹੁੰਦਾ ਵੀ ਤੁਸੀਂ ਵੀਹ ਘੰਟੇ ਜਾਂ ਪੱਚੀ ਘੰਟੇ ਨੂੰ ਇਸ 'ਚ ਰੱਖ ਸਕਦੇ ਹੋ ਪੈਕਿੰਗ 'ਚ, ਉਸ ਤੋਂ ਬਾਅਦ ਇਹਨੂੰ ਛੱਡਣਾ ਹੀ ਆ।
ਅੱਛਾ।
ਉਹਨਾਂ ਦਿੱਲੀ ਆ ਕੇ ਉਤਰ ਜਾਂਦਾ ਆਪਣਾ, ਦਿੱਲੀ ਤੋਂ ਇੱਥੇ ਪਿਕਅਪ ਤੇ ਆ ਜਾਂਦਾ।
ਹੂੰ
ਆਪਣਾ ਪੌਂਡ ਦੇ ਵਿੱਚ ਇੱਕ ਗੱਲ ਕਰੀਏ ਜੇ ਸੱਤਰ ਅੱਸੀ ਹਜ਼ਾਰ ਦਾ ਸੀ ਤਾਂ ਵੀ ਝੀਂਗਾ ਪਾਇਆ ਹੋਇਆ ਕਿੱਲੇ 'ਚ ਆਪਣੇ, ਡੇਢ ਡੇਢ ਕਿੱਲੇ ਦਾ ਸਵਾ ਸਵਾ ਲੱਖ ਦਾ ਝੀਂਗਾ ਲਾ ਲਓ ਸਾਡਾ।
ਠੀਕ ਹੈ। ਹੂੰ ਠੀਕ ਹੈ।
ਬਾਕੀ ਚਲੋ ਕੋਈ ਡੇਢ ਦਾ ਪਾ ਲੈਂਦਾ ਹੋਊਗਾ, ਕੋਈ ਪਚੱਤਰ ਦਾ ਪਾ ਲੈਂਦਾ ਹੋਊਗਾ, ਚਲੋ ਐਂ ਫਰਕ ਰਹਿੰਦਾ ਹਨਾ।
ਹੂੰ ਹੂੰ ਹੂੰ
ਦੂਜਾ ਨੰਬਰ ਬਾਈ, ਜਿੱਥੋਂ ਵੀ ਸਮਾਨ ਸਸਤਾ ਮਿਲਦਾ ਉੱਥੋਂ ਲੈ ਕੇ ਆਉਣੇ ਆ।
ਹੂੰ
ਚਾਹੇ ਮੇਰੇ ਭਰਾ ਨੇ ਫੈਕਟਰੀ ਲਾ ਰੱਖੀ ਆ ਉਹ ਸਮਾਨ ਦੀ, ਜੇ ਉਹ ਮਹਿੰਗਾ ਲਾਈ ਜਾਂਦਾ ਮੈਂ ਉਹਦੇ ਕੋਲੇ ਨਹੀਂ ਜਾਂਦਾ ਬਾਈ, ਮੈਂ ਜਿੱਥੇ ਸਸਤਾ ਹੋਇਆ ਉੱਥੇ ਜਾਊਂਗਾ।
ਠੀਕ ਹੈ ਬਾਈ। ਆਪਾਂ ਨੂੰ ਜਿੱਥੋਂ ਆਪਾਂ ਨੂੰ ਚਾਰ ਰੁਪਏ ਲੱਗਣ ਵੀ ਬਚਦੇ ਆ, ਸੇਵ ਹੁੰਦੇ ਆ।
ਹਾਂ ਹਾਂ। ਦੂਜਾ ਨੰਬਰ ਇੱਕ ਲਖਵਿੰਦਰ ਹੋਰ ਦੁੱਖ ਆ ਨਾਲ ਇੱਕ ਵੱਡਾ ਬਹੁਤ, ਜਿੱਦੇ ਸਾਡੀ ਫਸਲ ਪੱਕ ਗਈ ਉਹਦੇ ਸਾਡੇ ਕਿਸਾਨ ਭਰਾ ਸੌ ਦੇ ਵਿੱਚੋਂ ਸੱਤਰ ਖੁੱਲ ਕੇ ਨਹੀਂ ਵੇਚ ਸਕਦੇ ਉਹਨੂੰ।
ਹੂੰ ਹੂੰ ਕੀ ਚੱਕਰ ਬਾਈ?
ਪਤਾ ਨਹੀਂ ਕੀ ਦਬਾਅ ਆ। ਅਸੀਂ ਬਥੇਰਾ ਕਹਿੰਦੇ ਆ ਵੀ ਯਾਰ ਤੁਸੀਂ ਕਿਸੇ ਦੇ ਥਰੂ ਨਾ ਵੇਚੋ, ਸਿੱਧੀ ਗੱਲ ਕਰੋ।
ਹੂੰ
ਅਸੀਂ ਸਿੱਧੀ ਗੱਲ ਕਰਦੇ ਆ ਬਹਿਰਾਂ ਨਾਲ।
ਠੀਕ ਹੈ।
ਸਾਡਾ ਪੰਦਰਾਂ ਰੁਪਏ ਦਸ ਰੁਪਏ ਝੀਂਗਾ ਮਹਿੰਗਾ ਜਾਂਦਾ ਹੀ ਜਾਂਦਾ ਬਈ। ਅਸੀਂ ਜਿੱਥੋਂ ਫੀਡ ਲੈਂਦੇ ਆ ਉਹ ਤੋਂ ਸਾਡਾ ਕੋਈ ਮਤਲਬ ਨਹੀਂ ਉਹਨੂੰ ਝੀਂਗਾ ਦੇਣਾ।
ਹੂੰ
ਝੀਂਗਾ ਅਸੀਂ ਕਿਸੇ ਨੂੰ ਮਰਜ਼ੀ ਦੇਈਏ, ਉਹ ਤੋਂ ਸਾਥੋਂ ਉਹਨੇ ਮੁਨਾਫਾ ਲੈ ਲਿਆ ਜਿਹੜਾ ਲੈਣਾ ਸੀ, ਅਸੀਂ ਉਹ ਸਮਾਨ ਲਿਆ।
ਹੂੰ ਹੂੰ
ਇਹ ਥੋੜ੍ਹਾ ਜਿਹਾ ਵੀ ਉਹਨੂੰ ਫਸਲ ਵੀ ਉਹਨੂੰ ਵੇਚਣੀ ਅਸੀਂ, ਇਹ ਸਾਡੀ ਫਸਲ ਆ।
ਬਿਲਕੁਲ ਬਈ। ਇੰਨੀ ਹੁਣ ਤੁਸੀਂ ਮਿਹਨਤ ਕਰ ਰਹੇ ਹੋ ਡੇਲੀ ਹਨਾ, ਬਿਜਲੀ ਵੀ ਮੱਚ ਰਹੀ ਆ, ਬੰਦੇ ਵੀ ਰੱਖੇ ਹੋਏ ਆ, ਮੇਨਟੇਨ ਕਰ ਰਹੇ ਆ, ਤਾਂ ਖਰਚਾ ਆਉਂਦਾ।
ਹਾਂ ਬਿਲਕੁਲ ਬਿਲਕੁਲ ਬਾਈ, ਬਿਲਕੁਲ ਬਿਲਕੁਲ,
ਜੇ ਆਪਾਂ ਉਹੀ ਸੀ ਬਣ ਗਿਆ, ਤਿਆਰ ਹੋ ਗਈ ਫਸਲ ਹਨਾ, ਤੇ ਐਵੇਂ ਜੇ ਆਪਾਂ ਸਿੱਟ ਦਈਏ ਤਾਂ ਕੋਈ ਫਾਇਦਾ ਨਹੀਂ ਹਨਾ।
ਹਾਂ ਬਿਲਕੁਲ। ਤੇ ਕੰਮ ਬਾਈ ਉਹੀ ਕਰਿਆ ਕਰੋ ਜਿਹੜਾ ਕੰਮ ਦੇ ਵਿੱਚੋਂ ਆਪਾਂ ਕਰਕੇ ਜੇ ਨਫਾ ਹੋ ਗਿਆ ਤਾਂ ਵੀ ਸਹਿ ਲਈਏ ਉਹਨੂੰ, ਤੇ ਜੇ ਉਹ 'ਚ ਨੁਕਸਾਨ ਹੋ ਗਿਆ ਫੇਰ ਵੀ ਸਹਿ ਲਈਏ।
ਹੂੰ ਹੂੰ ਹੂੰ
ਇਹੋ ਜਿਹਾ ਨਾ ਕੰਮ ਨਾ ਕਰੋ ਕਿ ਸਾਡਾ ਜਿਹੜਾ ਸਾਰਾ ਸਾਡੇ ਕੋਲੇ ਪੂੰਜੀ ਆ ਉਹੀ ਲੱਗ ਜੇ ਉਸ ਤੇ, ਤੇ ਘਾਟਾ ਪੈ ਜੇ ਤੇ ਅਸੀਂ ਬਾਈ ਮੰਨ ਲਓ ਸੜਕ ਤੇ ਆ ਜਾਈਏ ਹਨਾ।
ਬਿਲਕੁਲ ਬਾਈ, ਬਿਲਕੁਲ ਬਾਈ। ਹਾਂ, ਬਿਲਕੁਲ ਬਾਈ।
ਮੇਨ ਆਹ ਚੀਜ਼ਾਂ ਦਾ ਧਿਆਨ ਜ਼ਰੂਰੀ ਆ। ਤੇ ਬਾਈ ਜਿੰਨੇ ਵੀ ਮੇਰੇ ਕੋਲੇ ਫੋਨ ਬਲਜਿੰਦਰ ਹੁਣ ਵੀ ਆਉਂਦੇ ਆ ਬਹੁਤ, ਜਲੰਧਰ ਤੋਂ ਲੁਧਿਆਣੇ ਤੋਂ ਵਾਧੂ ਆਉਂਦੇ ਆ ਮੁੰਡਿਆਂ ਦੇ, ਬਾਈ ਝੀਂਗਾ ਕਰਨਾ।
ਹਾਂਜੀ ਬਾਈ। ਠੀਕ ਹੈ ਬਾਈ। ਹੂੰ
ਮੈਂ ਉਹਨਾਂ ਨੂੰ ਕਹਿ ਦਿੰਦਾ ਵੀ ਝੀਂਗਾ ਉੱਨੀ ਚ, ਜੇ ਉੱਨੀ ਚ ਫੋਨ ਕਰਦੇ ਤੁਸੀਂ, ਮੈਂ ਤੁਹਾਨੂੰ ਕਹਿ ਦਿੰਦਾ ਵੀ ਝੀਂਗਾ ਕਰ ਲਓ ਜਿੰਨਾ ਛੇਤੀ ਹੁੰਦਾ।
ਹੂੰ ਹੂੰ
ਵੀਹ ਚ ਕਰਦੇ ਫੋਨ, ਵੀਹ ਚ ਵੀ ਕਹਿੰਦਾ ਜਿੰਨਾ ਛੇਤੀ ਕਰ ਲਓ ਹੁੰਦਾ, ਬਾਈ ਚ ਵੀ ਕਹਿ ਦਿੰਦਾ, ਪਰ ਤੇਈ ਚ ਨਹੀਂ ਕਿਹਾ, ਚੌਵੀ ਚ ਵੀ ਨਹੀਂ ਕਹਿੰਦਾ।
ਹੂੰ ਹੁਣ ਚੌਵੀ ਵਾਲਿਆਂ ਨੂੰ, ਚੌਵੀ ਵਾਲਿਆਂ ਨੂੰ ਕੀ ਕਹੋਗੇ?
ਵੀ ਇਹ ਵੀ ਤੇਈ ਦੇ ਵਿੱਚ ਆ ਕੇ ਰੇਟ ਮਰ ਗਏ ਇਹਦੇ, ਥੋੜੀਆਂ ਬਿਮਾਰੀਆਂ ਵੱਧ ਗਈਆਂ।
ਕੀ ਚੱਕਰ ਬਾਈ? ਕਿੰਨੇ? ਹੂੰ
ਤੇ ਤੇਈ ਦੇ ਵਿੱਚ ਜਿੰਨੇ ਫੋਨ ਆਏ ਮੈਂ ਇਹੀ ਕਿਹਾ ਵੀ ਝੀਂਗਾ ਯਾਰ ਰੁਕ ਜਾਓ ਇੱਕ ਵਾਰੀ, ਜਦੋਂ ਤੇਜ਼ੀ ਆਈ ਜਾਂ ਵਧੀਆ ਬਣਿਆ ਉਹਦੇ ਜੇ ਪੱਚੀ ਦੇ ਵਿੱਚ ਸਾਨੂੰ ਇਹ ਵੀ ਲੱਗਦਾ ਸਾਰਾ ਝੀਂਗਾ ਚੰਗਾ ਰਹਿਣ ਦੇ। ਚੌਵੀ ਹਾਂ ਆਉਂਦਾ ਰਹਿੰਦਾ ਵੀ ਆਉਂਦਾ ਰਹਿੰਦਾ।
ਅਪ ਡਾਊਨ ਇਹ ਇਹਦਾ ਹਿਸਾਬ ਦਾ ਇਹੀ ਹੈ ਵੀ ਅਪ ਡਾਊਨ ਆਉਂਦਾ ਰਹਿੰਦਾ। ਹਾਂ, ਹੂੰ ਬਿਲਕੁਲ।
ਰੇਟ ਦਾ ਤਾਂ ਮੰਨ ਲਓ ਕੋਈ ਵੀ ਚੀਜ਼ ਹੈ ਯਾਰ, ਉਹਦਾ ਐਂ ਤਾਂ ਹੈ ਨਹੀਂ ਵੀ ਫਿਕਸ ਆ ਹਨਾ।
ਬਾਈ।
ਹੁਣ ਆਪਣੀ ਦੂਜੀ ਖੇਤੀ ਹੈ ਸਾਡੀ, ਆਪਣੀ ਖੇਤੀ ਮੰਨ ਕੇ ਚੱਲਦੇ ਆਪਾਂ ਇਹਨੂੰ, ਆਪਣੀ ਖੇਤੀ ਹੈ ਇਹ ਨਾਲ ਨਾਲ।
ਹੂੰ। ਹਾਂ ਹਾਂ ਬਾਈ। ਬਾਈ ਜਦੋਂ ਤੁਸੀਂ ਇਹਦੇ ਵਿੱਚ ਬੱਚੇ ਪਾਏ ਆ ਹਨਾ, ਤੇ ਕਿੰਨੇ ਦੇ ਪੈ ਜਾਂਦੇ ਆਗੇ?
ਹਾਂ,
ਕਿੰਨੇ, ਮਤਲਬ ਡੇਢ ਕਿੱਲੇ ਦਾ ਇੱਕ ਡੈਮ ਬਣ ਗਿਆ ਹਨਾ?
ਇਹ ਡੇਢ ਕਿੱਲੇ ਦਾ ਬੱਚਾ ਆਪਣਾ ਪਾਉਂਡ ਆ ਬਈ ਬਲਜਿੰਦਰ।
ਪਾਉਂਡ ਸੌਰੀ, ਹਾਂ।
ਇਹਦੇ ਵਿੱਚ ਆਪਾਂ ਬੱਚਾ ਪਾਇਆ ਡੇਢ ਲੱਖ, ਇੱਕ ਲੱਖ ਸੱਠ ਹਜ਼ਾਰ, ਇੱਕ ਸੱਠ ਤੇ ਦੋਨਾਂ ਡੱਗਾਂ ਦਾ।
ਇੱਕ, ਠੀਕ ਹੈ, ਦੋਨਾਂ ਦਾ।
ਹਾਂ ਹਾਂ, ਮੇਨ ਆਪਾਂ ਇਹ ਚ ਪਾਇਆ ਸੀ, ਪਹਿਲਾਂ ਵੀ ਆਪਣੀ ਗੱਲ ਹੋਈ ਆ। ਆਹ ਡੱਗ ਚ ਦੋਨਾਂ ਡੱਗਾਂ ਦਾ ਬੱਚਾ ਪਾ ਲਿਆ, ਇਹਦੀ ਕੱਲੀ ਦੇਖਭਾਲ ਕਰੀ, ਇਹ ਚ ਹੀ ਲਾਈਟ ਵਾਲੀ, ਇਹ ਚ ਹੀ ਮਿਹਨਤ ਕਰੀ, ਤੇ ਫੀਡ ਵੀ ਸਾਡੀ ਜੇ ਅਸੀਂ ਚਾਲੀ ਕਿਲੋ ਪਾਉਣੇ ਤਾਂ ਤੀਹ ਪੈਂਦੀ ਹੋਊਗੀ ਇਹ ਚ ਇੱਕ ਥਾਂ।
ਹਾਂਜੀ ਬਾਈ। ਹਾਂਜੀ। ਹਾਂ। ਹੂੰ। ਠੀਕ ਹੈ। ਹੂੰ।
ਉਹ ਚੀਜ਼ਾਂ ਅਸੀਂ ਬਚਾ ਕੇ ਜਿੱਦੇ ਬੱਚਾ ਪੰਜ ਛੇ ਗ੍ਰਾਮ ਦਾ ਹੋ ਗਿਆ ਵੀ ਉਹਦੇ ਇਹ ਚ ਕਰਤਾ ਪਲਟੀ, ਸਾਡਾ ਸੱਤਰ ਤੋਂ ਅੱਸੀ ਹਜ਼ਾਰ ਰੁਪਈਆ, ਹੋ ਸਕਦਾ ਲੱਖ ਵੀ ਬਚਾਵੇ, ਇੰਨੇ ਕੁ ਪੈਸੇ ਅਸੀਂ ਬਚਾਏ ਆ।
ਹੂੰ। ਠੀਕ ਹੈ। ਇਹ ਇਹ ਗੱਲਾਂ ਮੰਨ ਕੇ ਚੱਲ ਤੁਸੀਂ ਪਹਿਲਾਂ ਤੋਂ ਲਾਉਣੇ ਆਉਣੇ, ਤਜਰਬਾ ਆ ਗਿਆ ਇਸ ਚੀਜ਼ ਦਾ। ਜੇ ਮੰਨ ਲਾ ਮੇਰੇ ਵਰਗਾ ਨਵਾਂ ਆਖੂਗਾ ਵੀ ਚਾਰ ਆਪਾਂ ਬਣਾ ਲਈਏ ਡੈਗ ਹਨਾ, ਪੌਂਡ ਬਣਾ ਲਈਏ ਤੇ ਅੱਡੋ ਅੱਡ ਬੱਚ ਛੱਡ ਦਈਏ, ਉਹਦੇ ਵਿੱਚ ਬਿਜਲੀ ਵੀ ਵੱਧ ਮੱਚੂ, ਉਹਦੇ ਵਾਸਤੇ ਫੀਡ ਵੀ ਵੱਧ ਜਾਣੀ ਹਨਾ, ਵੀ ਕਿਉਂਕਿ ਥੋੜੀ ਥੋੜੀ ਵੱਧ ਪੈ ਹੀ ਜਾਂਦੀ ਹੈ ਐਕਸਟਰਾ।
ਹਾਂਜੀ ਬਾਈ ਜਮਾਂ, ਹਾਂ ਹਾਂ ਬਿਲਕੁਲ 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 ਜਮਾਂ ਬਾਈ।
ਹੂੰ।
ਅਸੀਂ ਦੋ ਹਜ਼ਾਰ ਇੱਕੀ ਚ ਕਰਿਆ ਸੀ ਲਖਵਿੰਦਰ ਆਪਾਂ ਇਹ ਆਪਣੇ ਬਲਜਿੰਦਰ ਦੋ ਹਜ਼ਾਰ ਇੱਕੀ ਚ ਕਰਿਆ।
ਹੂੰ। ਠੀਕ ਹੈ ਬਾਈ।
ਦੋ ਹਜ਼ਾਰ ਇੱਕੀ ਚ ਅਸੀਂ ਦੋ ਮਹੀਨੇ ਚੱਲੇ ਆ ਜੇ ਕਿਸੇ ਦੇ ਕਹਿਣੇ ਤੇ ਵੀ ਐਂ ਕਰੋ ਉਵੇਂ ਕਰੋ ਐਂ ਕਰੋ ਉਵੇਂ ਕਰੋ, ਆਹ ਦਵਾਈ ਪਾਓ ਆਹ ਦਵਾਈ ਪਾਓ, ਤੇ ਉਦੋਂ ਬਾਅਦ ਅਸੀਂ ਦੋ ਮਹੀਨਿਆਂ ਤੋਂ ਬਾਅਦ ਸਾਨੂੰ ਹੌਲੀ ਹੌਲੀ ਅਕਲ ਆ ਗਈ ਵੀ ਆਪਾਂ ਜਿਹੜੀ ਚੀਜ਼ ਘੱਟ ਪਾਵਾਂਗੇ, ਜਿੰਨੀ ਦੇਖੋ ਪਾ ਕੇ ਇਹਨੂੰ ਕੁਝ ਨਹੀਂ ਹੁੰਦਾ, ਪਾਣੀ ਦਾ ਜਾਨਵਰ ਆ ਯਾਰ, ਛੱਪੜ 'ਚ ਵੀ ਫਿਰਦੀਆਂ ਮੱਛੀਆਂ ਹੋਰ ਆ ਵੀ ਆਕਸੀਜਨ ਜ਼ਰੂਰੀ ਆ, ਚਲੋ ਇਹ ਲੀਟਰ ਚਾਓ।
ਹੂੰ। ਠੀਕ ਹੈ।
ਅਸੀਂ ਘੱਟ ਤੋਂ ਘੱਟ ਦਵਾਈ ਪਾ ਕੇ ਕਰਨ ਲੱਗ ਗਏ।
ਹੂੰ, ਬਿਲਕੁਲ ਬਾਈ।
ਬਾਈ 'ਚ ਤਾਂ ਬਾਈ ਫਿਰ ਅਸੀਂ ਨਰਮੇ ਵਾਲਾ ਕੰਮ ਹੀ ਕਰ ਲਿਆ ਇਹਦੇ ਨਾਲ, ਨਰਮੇ ਵਾਲਾ ਕਰ ਲਿਆ।
ਕਿਵੇਂ ਬਾਈ?
ਜਿਵੇਂ ਆਪਣੀ ਨਰਮੇ ਦੀ ਖੇਤੀ ਮੇਨ ਆ, ਫੁੱਲ ਜਾਣਕਾਰੀ ਆਪਾਂ ਨੂੰ ਕਿਹੜੀ ਸਪਰੇਅ ਕਰਨੀ ਆ, ਉਵੇਂ ਕਰ ਲੈਂਦੇ ਆ।
ਹੂੰ। ਠੀਕ ਹੈ।
ਤੇ ਮੇਰਾ ਆਪਣਾ ਮਿੱਤਰ ਗੁਰਮੀਤ ਆ ਬਾਈ, ਆਪਣਾ ਹਿੱਸੇਦਾਰ ਆ, ਜਗਸੀਰ ਆ, ਉਹਨਾਂ ਦਾ ਮੱਖੀ ਦਾ ਕੰਮ ਆ ਬਾਈ।
ਹਾਂ। ਠੀਕ ਹੈ ਬਾਈ। ਹੂੰ।
ਜਿਹੜਾ ਗੁਰਮੀਤ ਆ ਮੁੰਡਾ ਆਪਣਾ ਹਿੱਸੇਦਾਰ, ਇੰਨਾ ਮਿਹਨਤੀ ਬੰਦਾ ਬਾਈ, ਗੱਲ ਛੱਡ ਦੇ, ਮੈਂ ਤਾਂ ਹਜੇ ਘੌਲ ਕਰ ਜਾਂ ਵੀ ਨਾ ਹੀ ਜਾਂਦੇ ਯਾਰ, ਚੱਲ ਅੱਜ ਉਹਨੇ ਬਈ ਆਉਣਾ ਹੀ ਆਉਣਾ ਬਾਹਲਾ।
ਹੂੰ। ਸਹੀ ਹੈ।
ਤੇ ਸਾਡਾ ਹਿੱਸੇਦਾਰੀ ਆ ਬਈ, ਮੈਨੂੰ ਲੱਗਦਾ ਕਿਸੇ ਦੀ ਵੀ ਨਹੀਂ ਨਿਭੀ ਹੋਣੀ ਇੰਨੀ ਹਿੱਸੇਦਾਰੀ ਜਿੰਨੀ ਸਾਡੀ ਨਿਭੀ ਆ, ਬਹੁਤ ਘੈਂਟ ਨਿਭੀ ਜਾਂਦੀ ਆ।
ਠੀਕ ਹੈ ਬਾਈ। ਠੀਕ ਹੈ।
ਤੇ ਜਿਹਦੇ ਸਮਾਨ ਵੰਡਿਆ ਹੱਸ ਕੇ ਘਰੇ ਲੈ ਕੇ ਜਾਵਾਂਗੇ, ਜਿੰਨਾ ਘਾਟਾ ਪਿਆ ਹੱਸ ਕੇ ਮੰਨ ਲਓ ਜਰਾਂਗੇ, ਆਪ ਚੱਲਾਂਗੇ।
ਠੀਕ ਹੈ ਬਾਈ। ਚੱਲਾਂਗੇ।
ਇਹ ਨਹੀਂ ਕਿ ਸਾਂਝਾ ਕਰ ਲਿਆ ਯਾਰ, ਸਾਲ ਕਰ ਲਿਆ, ਦੂਜੇ ਸਾਲ ਕਹਿੰਦੇ ਯਾਰ ਕਿਵੇਂ ਕਰੀਏ ਕਿਵੇਂ ਕਰੀਏ, ਸਮਾਨ ਵੰਡ ਲਿਆ ਚੱਕ।
ਹੂੰ। ਇਹ ਕਿੰਨੇ ਟਾਈਮ ਦਾ ਹੁੰਦਾ ਬਾਈ ਇਹ ਪ੍ਰੋਸੈਸ ਸਾਰਾ, ਕਦੋਂ ਸ਼ੁਰੂ ਹੋ ਜਾਂਦਾ?
ਇਹ ਪ੍ਰੋਸੈਸ ਬਾਈ ਆਪਣਾ ਸਾਰਾ ਇੱਕ ਸੌ ਵੀਹ ਦਿਨਾਂ ਦਾ ਬਲਜਿੰਦਰ, ਵੈਸੇ ਚੱਲਦੇ ਹਾਂ ਅਸੀਂ ਮੰਨ ਕੇ ਜਿਹੜਾ ਉਹ ਇੱਕ ਸੌ ਵੀਹ ਤੋਂ ਤੀਹ ਵੀ ਲੱਗ ਸਕਦੇ ਆ ਤੇ ਇੱਕ ਸੌ ਦਸ ਚ ਵੀ ਨਿਕਲ ਸਕਦਾ, ਉਹ ਮੰਨ ਲਓ ਝੀਂਗੇ ਤੇ ਡਿਪੈਂਡ ਆ।
ਹੂੰ। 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 ਕਿਹੜੇ ਮਹੀਨੇ ਸ਼ੁਰੂ ਹੁੰਦਾ ਬਾਈ?
ਇਹ ਬਾਈ ਮਾਰਚ ਦੇ ਸਤਾਈ ਅਠਾਈ ਮਾਰਚ ਨੂੰ ਢਿੱਲੋਂ ਬਠਿੰਡੇ ਵਾਲਿਆਂ ਨੇ ਪਾਇਆ ਕਿ ਸਭ ਤੋਂ ਪਹਿਲਾਂ ਆਪਣੇ ਉਹਨਾਂ ਨੇ ਪਾਇਆ, ਤੇ ਹੋ ਸਕਦਾ ਸੀ ਉਹਨਾਂ ਦੀ ਰੀਸ ਨਾਲ ਹੀ ਅਸੀਂ ਪਾਲਿਆ, ਅਸੀਂ ਬੰਦ ਕਰਨਾ ਸੀਗਾ।
ਹੂੰ। ਠੀਕ ਹੈ। ਅੱਛਾ।
ਉਹਨਾਂ ਨੇ ਉਹਨਾਂ ਦਾ ਝੀਂਗਾ ਅੱਜ ਤਿਆਰ ਆ, ਮਤਲਬ ਕਢਾਉਣ ਵਾਲਾ ਹੋ ਰਿਹਾ।
ਠੀਕ ਹੈ।
ਉਹਨਾਂ ਨੇ ਮੇਰੇ ਹਿਸਾਬ ਨਾਲ ਬਾਈ ਤੇਈ ਮਾਰਚ ਨੂੰ ਪਾਇਆ ਹੋਊ ਆਈਡੀਆ, ਤੇ ਆਪਾਂ ਅਪ੍ਰੈਲ ਚ ਲਾਸਟ ਪਾਇਆ, ਇਹ ਆਪਣਾ ਜਮਾਂ ਲਾਸਟ, ਹਾਂ
ਹੂੰ ਹੂੰ ਹੂੰ। ਅਪ੍ਰੈਲ ਦੇ ਵਿੱਚ ਇੱਕ ਸੌ ਵੀਹ ਦਿਨਾਂ ਦੇ ਵਿੱਚ ਬਾਈ ਮੰਨ ਲਾ ਤਿਆਰ ਹੋ ਗਿਆ।
ਤਿਆਰ ਹੋ ਗਿਆ।
ਤੇ ਇਹਨੂੰ ਫਿਰ ਕੀ ਰਹਿੰਦਾ ਬਈ ਪ੍ਰੋਸੈਸ ਵੇਚਣ ਦਾ ਜਾਂ ਕਿਵੇਂ ਆ, ਕਿੱਥੇ ਵਰਤਿਆ ਜਾਂਦਾ ਇਹ, ਕਾਹਦੇ ਵਾਸਤੇ ਹੁੰਦਾ ਇਹ?
ਇਹ ਬਲਜਿੰਦਰ ਬਈ ਮੰਨ ਲਓ ਜਿਵੇਂ ਆਪਾਂ ਥੋੜਾ ਝੀਂਗਾ ਸੀ ਕਹਿ ਦਈਏ, ਜਿਵੇਂ ਆਪਾਂ ਘੱਟ ਇੱਕ ਤਾਂ ਫਸਲ ਆਪਾਂ ਸਾਰੀ ਇਕੱਠੀ ਕਰ ਲਈ, ਇੱਕ ਥੋੜੀ ਵੇਚਣੀ ਹੁੰਦੀ, ਥੋੜੀ ਵੇਚਣੀ ਆ ਜਦੋਂ, ਉਦੋਂ ਸਾਡੇ ਬਈ ਮੰਨ ਲਓ ਜਾਲ ਵਾਲੇ ਆਉਣਗੇ।
ਹੂੰ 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 ਹੂੰ। ਹੂੰ ਹੂੰ
ਅਸੀਂ ਇਹ ਝੋਲਾ ਉਹ ਦਸ ਕੁਇੰਟਲ ਕੱਢ ਲਿਆ, ਸਾਨੂੰ ਐਂ ਲੱਗੀ ਜਾਂਦਾ ਵੀ ਝੀਂਗਾ ਬਾਹਲਾ ਯਾਰ, ਇਹਨੂੰ ਫੀਡ ਪੂਰੀ ਨਹੀਂ ਆ ਰਹੀ, ਆਕਸੀਜਨ ਨਹੀਂ ਮਿਲ ਰਹੀ ਇਹਨੂੰ। ਫਿਰ ਅਸੀਂ ਦਿੱਲੀ ਲੈ ਕੇ ਜਾਂਦੇ ਆ।
ਹਾਂਜੀ ਹਾਂਜੀ ਠੀਕ ਹੈ ਬਾਈ।
ਜਿਹੜਾ ਸਾਡਾ ਦਿੱਲੀ ਲੈ ਕੇ ਜਾਂਦੇ ਆ ਅਸੀਂ, ਉਹ ਸਾਡਾ ਦਿੱਲੀ ਦੇ ਵਿੱਚ ਹੀ ਲੋਕ ਲੈ ਜਾਂਦੇ। ਜਿਵੇਂ ਆਪਾਂ ਦਿੱਲੀ 'ਚ ਵੱਡੀ ਮਾਰਕੀਟ ਹੈ ਇਹਨਾਂ ਦੀ ਮੱਛੀ ਦੀ, ਬਹੁਤ ਜ਼ਿਆਦਾ ਵੱਡੀ, ਤੇ ਉਹ ਦਿੱਲੀ ਦੇ ਵਿੱਚ ਲੋਕ ਆਉਂਦੇ ਜਿਵੇਂ ਸਬਜ਼ੀ ਲੈਣ ਆਉਂਦੇ ਝੋਲੇ ਲੈ ਲੈ ਕੇ, ਉਹੀ ਲੈ ਜਾਂਦੇ ਆ, ਸੀ ਫੂਡ ਕਹਿ ਦਿੰਦੇ ਆ।
ਹੂੰ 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 ਇਹਨੂੰ ਸੀ ਫੂਡ ਕਹਿ ਦਿੰਦੇ। ਠੀਕ ਹੈ।
ਤੇ ਉਦੋਂ ਬਾਅਦ ਜਦੋਂ ਅਸੀਂ ਸਾਰਾ ਕਢਾਉਣੇ ਆ ਬਈ, ਉਦੋਂ ਸਾਡਾ ਕੰਟੇਨਰ ਆਉਂਦਾ, ਉਹਨਾਂ ਨੇ ਕੱਢਣਾ ਸਾਰਾ, ਵੇਟ ਕਰਨਾ।
ਹੂੰ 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 ਹੂੰ
ਤੇ ਇੱਕ ਤੇ ਵੱਡੀ ਸਭ ਤੋਂ ਇਹ ਬੜੀ ਵਧੀਆ ਗੱਲ ਵੀ ਹੈ, ਨਹੀਂ ਸਾਰੀਆਂ ਮਾੜੀਆਂ ਗੱਲਾਂ, ਇਹਦਾ ਜਿਹੜਾ ਪੈਸੇ ਆ ਬਈ ਸਾਡੇ ਪਹਿਲਾਂ ਉਹ ਪੈਸੇ ਦੇਣਗੇ, ਇੱਥੋਂ ਕੰਟੇਨਰ ਫੇਰ ਤੁਰੂਗਾ।
ਹੂੰ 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 ਪੈਸੇ ਦੇ ਕੇ ਉਦੋਂ ਬਾਅਦ ਡਨ ਕਰਕੇ।
ਹਾਂ, ਪਹਿਲਾਂ ਪਹਿਲਾਂ ਸਾਡੇ ਖਾਤੇ 'ਚ ਪੈਸੇ ਪੈਸੇ ਆ ਗਏ, ਮੈਸੇਜ ਵੀ ਨਾ ਆਇਆ ਤਾਂ ਉਹ ਵੀ ਦੇਣਗੇ ਵੀ ਕਰਾ ਮੈਸੇਜ ਚੈੱਕ ਕਰ। ਜਦੋਂ ਮੈਸੇਜ ਆ ਗਿਆ ਗੱਡੀ ਫੇਰ ਤੋਰਨਗੇ।
ਹੂੰ ਮਤਲਬ ਸੇਲ ਦਾ ਕੋਈ ਦਿੱਕਤ ਤਾਂ ਨਹੀਂ ਗਾ ਵੀ ਜੇ।
ਹਾਂ, ਇਹ ਹੈ ਨਹੀਂ ਬਿਲਕੁਲ ਵੀ ਆਹ ਹੈਗਾ ਇਹਦਾ। ਫਿਰ
ਅੱਛਾ, ਕੀ ਰੇਟ ਚੱਲਦਾ ਰਹਿੰਦਾ ਬਈ ਇਹਦਾ ਫਿਰ, ਕਿਵੇਂ ਹੁੰਦਾ?
ਇਹਦਾ ਰੇਟ ਬਈ ਕਾਊਂਟ ਹੁੰਦੇ ਆ ਇਹਦੇ, ਇਹ ਐਂ ਨਹੀਂ ਵੀ ਕਿਲੋ ਦਾ ਹਿਸਾਬ ਆ ਵੀ ਚਾਰ ਸੌ ਨੂੰ ਕਿਲੋ ਆ, ਚਾਰ ਸੌ ਨੂੰ ਕਿਲੋ ਨਹੀਂ, ਛੇ ਸੌ ਨੂੰ ਕਿਲੋ ਵੀ ਹੈਗਾ ਝੀਂਗਾ, ਝੀਂਗਾ ਸੱਤ ਸੌ ਨੂੰ ਕਿਲੋ ਵੀ ਹੈਗਾ, ਝੀਂਗਾ ਦੋ ਸੌ ਕਿਲੋ ਵੀ ਵਿਕੀ ਜਾਂਦਾ ਇੱਕ ਥਾਂ ਹੀ ਇੱਕ ਦੁਕਾਨ ਤੇ।
ਹੂੰ ਹਾਂ ਹੂੰ
ਉਹ ਕਿਉਂ ਵਿਕੀ ਜਾਂਦਾ?
ਅੱਛਾ ਹਾਂ
ਜਿਹੜਾ ਝੀਂਗਾ ਬਈ ਬਾਰਾਂ ਤੇਰਾਂ ਗ੍ਰਾਮ ਦਾ, ਉਹ ਤਾਂ ਵਿਕੂਆ ਆਈਡੀਆ ਦੋ ਸੌ ਸੱਠ ਲਾਲਾ, ਪਚਵੰਜਾ ਲਾਲਾ ਵਿਕੂਆ, ਇਹ ਰੇਟ ਵਿਕੂਆ।
ਹੂੰ ਹੂੰ
ਜਿਹੜਾ ਝੀਂਗਾ ਹੋ ਗਿਆ ਬਈ ਮੰਨ ਲਓ ਚਾਲੀ ਗ੍ਰਾਮ ਦਾ, ਉਹਦਾ ਰੇਟ ਜਾਊ ਛੇ ਸੌ, ਸਾਢੇ ਪੰਜ ਸੌ, ਸਾਢੇ ਛੇ ਸੌ ਵੀ ਜਾ ਸਕਦਾ।
ਹੂੰ ਵੇਟ ਦੇ ਹਿਸਾਬ ਨਾਲ ਚੱਲਣਾ, ਹੈਲਥ ਕਿਵੇਂ ਵਧੀਆ।
ਇਹਦਾ ਵੇਟ ਜਿੰਨੇ ਕਿਲੋ 'ਚ ਚੜ੍ਹ ਗਏ, ਜਿੰਨੇ ਕਿਲੋ 'ਚ ਘੱਟ ਚੜਨਗੇ ਉਹਨਾਂ ਰੇਟ ਵਧੀ ਜਾਊਗਾ ਕਿਲੋ ਦੇ ਹਿਸਾਬ ਨਾਲ।
ਹਾਂ ਹੂੰ ਬਸ ਕਿਲੋ ਦੇ ਹਿਸਾਬ ਨਾਲ ਵੀ ਕਾਊਂਟਿੰਗ ਆ। ਜੇ ਮੰਨ ਕੇ ਚੱਲ ਦਸਾਂ ਦੇ ਹਿਸਾਬ ਨਾਲ ਕਿਲੋ ਦੀ ਕਾਊਂਟਿੰਗ ਪੂਰੀ ਹੁੰਦੀ ਆ ਜਾਂ ਵੀਹਾਂ ਦੇ ਹਿਸਾਬ ਨਾਲ।
ਕਾਊਂਟਿੰਗ ਆ। ਹਾਂ, ਉਹਦਾ ਵੀ ਵੇਖ ਲੈਂਦੇ ਆ ਵੀ ਇੰਨੇ ਕਾਊਂਟ ਆ ਗਿਆ ਤੁਹਾਡਾ।
ਹਾਂ ਹਾਂ ਠੀਕ ਹੈ।
ਰੇਟ ਵੀ ਇਹਦਾ ਕਾਊਂਟ ਦਾ, ਤੇਤੀ ਕਾਊਂਟ ਦਾ ਇੰਨਾ ਰੇਟ ਆ, ਤੀਹ ਕਾਊਂਟ ਦਾ ਇੰਨਾ ਰੇਟ ਆ, ਫਿਕਸ ਰੇਟ ਹੁੰਦੇ, ਲਿਸਟ ਹੁੰਦੀ ਆ ਜਿਹੜੀ ਰੋਜ਼ ਰੋਜ਼ ਆਉਂਦੀ ਆ, ਉਹ ਕਾਊਂਟ ਦੀ ਕਿਲੋ ਕਿਲੋ ਨਹੀਂ ਵੀ ਦਿੰਦੇ ਉਹ।
ਹਾਂ ਠੀਕ ਹੈ ਬਾਈ। ਹੂੰ ਠੀਕ ਹੈ। ਇਸ ਵਾਰੀ ਤੇਜ਼ੀ ਆ,
ਇਸ ਵਾਰੀ ਝੀਂਗਾ ਸਾਨੂੰ ਐ ਪੂਰੀ ਉਮੀਦ ਆ ਬਈ ਵੀ ਚੰਗਾ ਰਹੂਗਾ, ਤੇਜ਼ੀ ਵੀ ਹੈਗੀ ਆ।
ਚੰਗਾ ਰਹੂ Up down.
ਹਾਂ, ਅਪ ਡਾਊਨ ਤੇ ਨਾਲ ਸਾਡਾ ਜਿਹੜਾ ਝੀਂਗੇ ਨੇ ਗਰੋਥ ਵੀ ਇਸ ਸਾਲਾਂ ਨਾਲੋਂ ਵਧੀਆ ਕਰੀ ਐ ਇਸ ਵਾਰ।
ਹੂੰ
ਪਤਾ ਨਹੀਂ ਤਾਂ ਮੌਸਮ ਜ਼ਿਆਦਾ ਗਰਮੈਸ਼ ਵਾਲੀ ਰਹੀ, ਹੋ ਸਕਦਾ ਉਹਦਾ ਵੀ ਚੱਕਰ ਹੋਵੇ।
ਠੀਕ ਹੈ, ਬਿਲਕੁਲ ਬਾਈ।
ਇਹਨੂੰ ਗਰਮੈਸ਼ ਹੀ ਚਾਹੀਦੀ, ਗਰਮੀ ਚਾਹੀਦੀ ਹੁੰਦੀ ਆ ਬਹੁਤ ਜ਼ਿਆਦਾ, ਲੋ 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 ਚਾਹੀਦੀ ਆ।
ਗਰਮੀ ਚਾਹੀਦੀ ਹੈ ਲੋ।
ਹਾਂ, ਉਹ ਬਗੀ ਐ ਐਤਕੀ।
ਹੂੰ ਤੇ ਬਾਕੀ ਫੀਡ ਤੋਂ ਇਲਾਵਾ ਕੋਈ ਹੋਰ ਚੀਜ਼ ਨਹੀਂ ਪੈਂਦੀ।
ਤੇ ਫੀਡ ਤੋਂ ਇਲਾਵਾ ਵੀ ਸਾਡਾ ਜਿਹੜਾ ਮੋਲਟ ਕਰਦਾ, ਆਪਣੀ ਗੱਲ ਹੋਈ ਹੈ, ਕੰਜ ਲਾਉਂਦਾ ਸੱਪ ਵਾਂਗੂ, ਉਦੋਂ ਸਾਨੂੰ ਮੋਲਟ ਵਾਲੀ ਦਵਾਈ ਪਾਉਣੀ ਪੈਂਦੀ ਹੈ ਵੀ ਉਹ ਸੌਖੀ ਕਰ ਜੇ ਇਹ।
ਹੂੰ ਹਾਂ ਹੂੰ
ਤੇ ਜਾਂ ਕਦੇ ਕੋਈ ਦਿੱਕਤ ਮਾੜੀ ਮੋਟੀ ਆਉਂਦੀ ਆ, ਉਹਦੇ ਦਵਾਈਆਂ ਮੰਨ ਲਓ ਪਾਉਣੇ ਆ।
ਹੂੰ
ਦਸ ਗ੍ਰਾਮ ਤੱਕ ਤਾਂ ਇਹਨੂੰ ਡੇਲੀ ਦਵਾਈ ਪਾਉਣੀ ਪੈਂਦੀ ਆ, ਜਦੋਂ ਦਸ ਗ੍ਰਾਮ ਦਾ ਨਹੀਂ ਹੁੰਦਾ ਜਾਨਵਰ, ਚੱਲਦੀ ਡੇਲੀ ਵਾਂਗੂ ਚੱਲਦੀ ਹੈ।
ਚੱਲਦੀ ਡੇਲੀ ਡੋਜ਼।
ਜਿੱਦਾਂ ਹੋ ਗਿਆ ਦਸ ਗ੍ਰਾਮ ਦਾ, ਉਦੋਂ ਬਾਅਦ ਫਿਰ ਅਸੀਂ ਹੱਥ ਕੁੱਟ ਲੈਂਦੇ ਆ।
ਹੂੰ ਹੂੰ ਫੇਰ ਉਹ ਤੋਂ ਬਾਅਦ ਐ ਹੁੰਦਾ ਵੀ ਤਕੜਾ ਜਿਹਾ ਹੋ ਗਿਆ, ਚੱਲ ਲੂਗਾ।
ਹਾਂ, ਤਕੜਾ ਹੋ ਗਿਆ, ਹਾਂ ਚੱਲ ਲੂਗਾ।
ਕਿਉਂਕਿ ਇਹ ਤਰੀਕੇ ਹੁੰਦੇ ਆ ਜਿਵੇਂ ਬਾਈ ਦੱਸ ਰਿਹਾ, ਜਿਵੇਂ ਆਪਾਂ ਕਹੇ ਨਵੇਂ ਆ ਵੀ ਚਲੋ ਪਾਈ ਚੱਲੋ ਪਾਈ ਚੱਲੋ, ਹਨਾ ਇੱਕ ਸੌ ਵੀਹ ਦਿਨਾਂ ਤੱਕ ਦਵਾਈ ਪਾਈ ਨਾ, ਇਹਨਾਂ ਨਾਲ ਐ ਹੋ ਜਾਂਦਾ ਵੀ ਸੇਵਿੰਗ ਹੋ ਜਾਂਦੀ ਹੈ, ਇਹ ਤਜਰਬੇ ਹੋ ਜਾਂਦੇ ਹਨਾ ਬਾਈ।
ਹਾਂ ਹਾਂ ਹਾਂ, ਬਿਲਕੁਲ ਬਈ, ਹੋ ਜਾਂਦੇ ਹੋ ਜਾਂਦੇ ਬਈ।
ਹੂੰ
ਕਮਾਈ ਮੰਨ ਕੇ ਨਾ ਚੱਲੋ ਕਦੇ ਵੀ, ਜਿਹੜੀ ਚੀਜ਼ ਕਰਦੇ ਹੋ ਵੀ ਇੰਨੀ ਕਮਾਈ ਹੈ ਅੱਜ, ਉਹ ਤੇ ਮਿਹਨਤ ਕਰੀ ਚੱਲੋ ਬਸ।
ਕਮਾਈ ਹੈ, ਮਿਹਨਤ ਕਰੋ।
ਮੇਨ ਅੱਜ ਦੇ ਲਾਸਟ ਵਾਲੇ ਦਿਨ ਮੈਨੂੰ ਨਹੀਂ ਲੱਗਦਾ ਜੇ ਆਪਾਂ ਮਿਹਨਤ ਕਰਾਂਗੇ ਯਾਰ, ਇਹ ਚੀਜ਼ ਦੇ ਕੇ ਜਾਊਗੀ ਜਾਊਗੀ ਕੁਛ ਨਾ ਕੁਛ ਤਾਂ
ਹੂੰ ਵੀ ਪੰਜ ਲੱਖ ਐ ਨਹੀਂ ਫਿਕਸ ਨਹੀਂ ਰਹਿੰਦਾ ਵੀ ਆਪਾਂ ਪਾ ਲਿਆ ਤਾਂ ਪੰਜ ਲੱਖਾਂ 'ਚ ਵੱਟ ਤੇ ਹੀ ਪਿਆ।
ਬਾਈ। ਕਦੇ ਨਾ ਤਾਂ ਆਪਾਂ ਪੰਜ ਲੱਖ ਬੋਲਿਆ, ਜੇ ਬੋਲਿਆ ਤਾਂ ਨਾਲ ਉਹ ਬੋਲਿਆ ਵੀ ਪੰਜ ਲੱਖ ਘਾਟਾ ਵੀ ਪੈ ਸਕਦਾ, ਨਾਲ ਪੰਜ ਲੱਖ ਕਮਾ ਵੀ ਸਕਦੇ ਹੋ।
ਹਾਂ ਹਾਂ ਕੁਛ ਵੀ ਹੋ ਸਕਦਾ, ਅਪ ਡਾਊਨ ਚੱਲਦਾ ਰਹਿੰਦਾਗਾ।
ਹਾਂ ਬਿਲਕੁਲ।
ਤੇ ਬਾਕੀ ਆ ਤਾਂ ਬਾਈ ਚੱਲਦੀਆਂ ਹੀ ਰਹਿੰਦੀਆਂ ਫਿਰ।
ਇਹ ਬਈ ਸਾਡੇ ਆਪਣੇ ਰਾਤ ਨੂੰ ਤਾਂ ਜੇ ਜਾਂਦੀ ਆ ਲਾਈਟ, ਜਨਰੇਟਰ ਆਪਣਾ ਵੱਡਾ ਖੜਾ ਟਰੱਕ ਵਾਲਾ, ਉਹ ਨਾਲ ਦੀ ਨਾਲ ਸਟਾਰਟ ਕਰਦੇ ਆ।
ਹਾਂ, ਠੀਕ ਆ ਬਾਈ, ਠੀਕ ਆ।
ਦਿਨੇ ਮੰਨ ਕੇ ਚਲੋ ਜਿਵੇਂ ਫੀਡ ਪਾਉਣੇ ਆਪਾਂ ਚਾਰ ਵਾਰੀ, ਚਾਰ ਵਾਰੀ ਦਿਨੇ ਇਹ ਘੰਟਾ ਘੰਟਾ ਬੰਦ ਹੁੰਦੇ ਆ।
ਹਾਂਜੀ ਬਾਈ, ਘੰਟਾ ਘੰਟਾ।
ਹਾਂ, ਜਿਵੇਂ ਝੀਂਗਾ ਵੱਡਾ ਹੋਈ ਜਾਊ, ਇਹ ਆਪਣਾ ਲੈਵਲ ਪਾਣੀ ਦਾ ਕਿੰਨੇ ਫੁੱਟ ਆ, ਹੁਣ ਇਹਦੇ ਵਿੱਚ ਪਾਣੀ ਹੈਗਾ ਚਾਰ ਫੁੱਟ ਦੇ ਲਗਭਗ ਆ ਬਸ।
ਆਹ ਕੀ ਚੀਜ਼ ਲਾ ਰੱਖਿਆ? ਹੁਣ ਕਿੰਨਾ ਲੈਵਲ ਆ ਬਾਈ? ਚਾਰ ਫੁੱਟ।
ਹਾਂ, ਰੀਫਰੈਸ਼ ਬਾਈ ਆਪਣਾ ਪਾਣੀ ਜਿਵੇਂ ਤਕਰੀਬਨ ਸਭ ਤੋਂ ਵੱਡੀ ਗੱਲ ਤਾਂ ਇਹੀ ਆ, ਅਸੀਂ ਜਿਹੜਾ ਹੱਥ ਕੁੱਟ ਕੇ ਚੱਲਦੇ ਆ ਉਹਦੇ ਨਾਲ ਖਰਚਾ ਸਾਡਾ ਬਚਦਾ ਹੀ ਬਚਦਾ, ਨਾਲ ਸਾਡਾ ਪਾਣੀ ਵੀ ਚੇਂਜ ਸਾਨੂੰ ਬਹੁਤ ਘੱਟ ਕਰਨਾ ਪੈਂਦਾ ਉਹਦੇ ਨਾਲ।
ਤੇ ਪਾਣੀ ਫਿਰ ਰੀਫਰੈਸ਼ ਹੁੰਦਾ ਰਹਿੰਦਾ, ਕੱਢਦੇ ਰਹਿੰਦੇ ਪੁਰਾਣਾ? ਹੂੰ ਹੂੰ
ਆਹ ਗੱਲ ਵੀ ਆ ਨਾਲ, ਜਿਵੇਂ ਫੀਡ ਯਾਰ ਝੀਂਗਾ ਖਾਈ ਜਾਂਦਾ ਬਲਜਿੰਦਰ ਪੰਦਰਾਂ ਕਿੱਲੋ, ਅਸੀਂ ਪਾਤੀ ਸਤਾਰਾਂ ਕਿੱਲੋ, ਉਹ ਝੀਂਗਾ ਪੰਦਰਾਂ ਕਿੱਲੋ ਫੀਡ ਖਾਊ, ਦੋ ਕਿੱਲੋ ਵਿੱਚ ਪਈ ਉਹ ਘੁਲ ਵਿੱਚ ਘੁਲ ਜੂਗੀ, ਪਾਣੀ ਹੌਲੀ ਹੌਲੀ ਖਰਾਬ ਹੋਈ ਜਾਊਗਾ।
ਅੱਛਾ ਬਾਈ, ਉਹ ਕਿਵੇਂ ਬਾਈ? ਹਾਂ ਹਾਂ ਹੂੰ ਹੂੰ ਹਾਂ
ਝੀਂਗਾ ਅਸੀਂ ਉਹੀ ਫੀਡ ਪਾਉਣੇ ਆ, ਇੱਕ ਦਾਣਾ ਵੀ ਨਾ ਛੱਡੇ ਝੀਂਗਾ ਵਿੱਚ ਵੀ।
ਅੱਛਾ।
ਤੇ ਪਾਣੀ ਅਸੀਂ ਇਹ ਨਹੀਂ ਕਿ ਰੋਜ਼ ਹੀ ਪਾਈਪ ਲਾ ਲਈ ਕੱਢਤਾ। ਮੈਨੂੰ ਐ ਲੱਗਦਾ ਇਹਦਾ ਹੁਣ ਆਪਣਾ ਝੀਂਗਾ ਇਹਦਾ ਉਹ ਅਠਾਰਾਂ ਗ੍ਰਾਮ ਦਾ, ਉੱਨੀ ਦਾ ਕਿ ਸਤਾਰਾਂ ਦਾ ਹੈਗਾ, ਇਹਦਾ ਪਾਣੀ ਆਪਾਂ ਮਾੜਾ ਮੋਟਾ ਕੱਢ ਕੇ ਬਸ ਆਪਣਾ ਬੋਰ ਚਾਰ ਸੌ ਪੰਜ ਸੌ ਫੁੱਟ ਵਾਲਾ ਥੱਲੇ ਡੂੰਘਾ ਬੋਰ ਆ, ਉਹਦੇ ਵਿੱਚ ਪਾ ਦਿੰਨੇ ਆ।
ਹਾਂ ਬਾਈ, ਹਾਂਜੀ, ਠੀਕ ਹੈ।
ਤੇ ਜੇ ਮੀਂਹ ਨਾ ਪਵੇ ਤਾਂ ਆਪਾਂ ਪਾਣੀ ਲਾ ਵੀ ਲੈਂਦੇ ਆ।
ਹਾਂ, ਲਾ ਵੀ ਲੈਂਦੇ।
ਇਹਦੇ ਵਿੱਚ ਬਈ ਪੋਟਾਸ਼, ਜਿੰਕ ਬਹੁਤ ਅੜੰਗਾ, ਬਹੁਤ ਅੜੰਗਾ।
ਹੂੰ ਸਾਰੇ ਤੱਤ ਹੀ ਹੁੰਦੇ ਆ।
ਤੇ ਦਿਨ ਦਾ ਖਰਚਾ ਆਪਣਾ ਬਲਜਿੰਦਰ ਅੱਜ ਹੈਗਾ ਬਈ ਪੰਦਰਾਂ ਹਜ਼ਾਰ ਰੁਪਇਆ, ਸੋਲਾਂ ਹਜ਼ਾਰ।
ਦਿਨ ਦਾ ਖਰਚਾ ਕਿੰਨਾ ਆ ਜਾਂਦਾ ਬਈ ਇਹਦਾ?
ਤੇ ਆਪਣਾ ਖਰਚਾ ਪਹਿਲੇ ਸਾਲ ਆਪਾਂ ਪਹਿਲਾਂ ਵੀ ਗੱਲ ਹੋਈ ਸੀ ਚਾਲੀ ਪੰਤਾਲੀ ਹਜ਼ਾਰ ਦਿਨ ਦੀ ਔਸਤ ਵੀ ਪਈ ਹੋਈ ਇੱਕ ਦਿਨ ਦੀ।
ਹੂੰ ਹੂੰ ਪਈ ਹੈ।
ਹਾਂ, ਨਾਲ ਮਕਾਨ ਸੀ, ਸਾਰਾ ਕੁਝ ਸੀ, ਖਰਚਾ ਬਹੁਤ ਖਰਚਾ ਹੋਇਆ, ਕਮਾਲਾਂ ਹੀ ਹੋਰ ਨਾ ਯਾਰ।
ਠੀਕ ਹੈ ਬਈ, ਖਰਚਾ ਠੀਕ ਹੈ ਬਈ।
ਤੇ ਦੂਜੀ ਇੱਕ ਨੈਗੇਟਿਵ ਤੇ ਪੋਜ਼ਿਟਿਵ ਦੋ ਗੱਲਾਂ।
ਹਾਂ ਹੂੰ
ਇੱਕ ਸਾਡੇ ਭਰਾ ਕਿਸਾਨ ਕਹਿੰਦੇ ਹੁੰਦੇ ਸੀ ਜੇ ਝੀਂਗਾ ਕਰ ਲਿਆ ਵੀ ਝੀਂਗਾ ਜੀ ਤਾਂ ਕਰਦਾ ਕਰਨ ਨੂੰ, ਪਰ ਬਾਣ ਖਰਾਬ ਹੋ ਜਾਣਗੇ, ਪਰ ਅਸੀਂ ਕੀ ਕਰਾਂਗੇ।
ਹਾਂ ਬਈ। ਹੂੰ
ਸਾਨੂੰ ਤਾਂ ਐਂ ਸੀ ਅਸੀਂ ਹੈ ਸੁਣਿਆ ਨਾ, ਤੇ ਮੰਨ ਕੇ ਅਸੀਂ ਵੀ ਚੱਲੇ ਚੱਲੇ ਸੀ ਵੀ ਬਾਣ ਖਰਾਬ ਹੋਊਗਾ, ਅਸੀਂ ਐਂ ਚੱਲੇ ਸੀ ਮੰਨ ਕੇ ਯਾਰ ਜਦੋਂ ਇੰਨੀ ਮਿਹਨਤ ਕਰਾਂਗੇ, ਇੰਨੇ ਪੈਸੇ ਲਾਵਾਂਗੇ, ਆਪਾਂ ਫੁੱਟ ਮਿੱਟੀ ਕੱਢ ਕੇ ਬਾਹਰ ਮਾਰਾਂਗੇ ਤੇ ਚੰਗੀ ਲਿਆ ਕੇ ਪਾ ਦਿਆਂਗੇ, ਐਂ ਸੀ।
ਹਾਂ ਯਾਰ ਬਈ, ਇਹ ਸੁਣਿਆ ਵੀ ਕਹਿੰਦੇ ਕੋਈ ਫਸਲ ਹੀ ਨਹੀਂ ਹੁੰਦੀ। ਹਾਂ ਹੂੰ ਹਾਂ
ਤੇ ਪਰ ਉਹ ਵਾਹਿਗੁਰੂ ਨੇ ਇੰਨੀ ਵਧੀਆ ਸੁਣੀ ਯਾਰ।
ਹਾਂ
ਆਇਆ ਤੈਨੂੰ ਦਿਖਾਉਣੇ ਆ ਨਰਮਾ ਆਪਣਾ ਝੀਂਗੇ ਵਾਲੇ ਚ ਪਹਿਲੇ ਸਾਲ ਬਈ, ਪਹਿਲੇ ਸਾਲ ਪੱਚੀ ਮਣ ਸਰੋਂ ਹੋਈ ਆ ਕਿੱਲੇ ਦੀ, ਤੇ ਜਿਹੜੀ ਦੂਜੀਆਂ ਸੀ ਉਹ ਬਾਈ ਮਣ ਹੋਈਆਂ ਬਾਹਰਲੀਆਂ, ਇਹਦੇ ਵਿੱਚ ਪੱਚੀ ਮਣ ਹੋਈ।
ਅੱਛਾ ਬਈ। ਹਾਂ ਅੱਛਾ, ਮਤਲਬ ਇਹ ਭਰਿਆ ਵਿਆ।
ਤੇ ਹਾਂ, ਤੇ ਅੱਜ ਬਾਈ ਕੋਈ ਨਰਮੇ ਦਾ ਸ਼ੌਕੀਨ ਆ, ਜਿਹੜਾ ਡਾਕਟਰ ਆ ਨਰਮੇ ਦਾ, ਉਹ ਆ ਕੇ ਚੈੱਕ ਕਰ ਲੇ, ਆਹ ਨਰਮਾ ਚੰਗਾ, ਉਹ ਨਰਮਾ ਨਰਮਾ ਇੱਕੇ ਦਿਨ ਇੱਕੇ ਮਸ਼ੀਨ ਨਾਲ ਉਲਟ ਹੋ ਗਈ ਜਮਾਂ।
ਹਾਂਜੀ, ਮਤਲਬ ਇਹ ਤਾਂ ਗੱਲ ਉਲਟ ਹੋ ਗਈ ਫਿਰ ਵੀ, ਉਹ ਤਾਂ ਕਹਿੰਦੇ ਮਾੜਾ ਹੀ ਹੋ ਜੂ ਜ਼ਮੀਨ, ਤੇ ਇਹ ਚੰਗੀ ਨਿਕਲੀ।
ਤੇ ਬਾਈ ਬਿਲਕੁਲ ਬਾਈ ਆਹ ਇੱਕ ਬਹੁਤ ਵਧੀਆ ਗੱਲ ਲੱਗੀ ਸਾਡੇ ਕਿਸਾਨ ਭਰਾਵਾਂ ਦੀ, ਜਿਹਨੇ ਵੀ ਡੱਗ ਢਾਏ ਆ ਉਹਨਾਂ ਦਾ ਬਾਹਰ ਨਹੀਂ ਖੜਿਆ ਵੀ ਚੱਲ ਪਏ।
ਹਾਂ ਅੱਛਾ, ਆਹ ਆਹ ਨਰਮਾ ਬਈ,
ਹਾਂ, ਇਹ ਆਹ ਨਰਮਾ ਬਈ, ਆਹ ਨਰਮਾ ਬਹੁਤ ਘੈਂਟ ਨਰਮਾ ਉਹਦੇ ਨਾਲੋਂ, ਇੱਕੇ ਦਿਨ ਬੀਜਿਆ ਨਾਲੇ।
ਇਹ ਤਾਂ ਬਈ ਹੋਊ ਪੰਜ ਪੰਜ ਫੁੱਟ ਹਾਈਟ ਹੈ ਨਾ।
ਹਾਂ ਹਾਂ, ਆਰਾਮ ਨਾਲ ਫਾਲੇ ਨੇ ਵੀ ਥੱਲੋਂ ਲਾ ਕੇ ਚੱਕ ਰੱਖਿਆ।
ਠੀਕ ਹੈ।
ਹਾਂ,
ਤੇ ਬਈ ਸੁੰਡੀ ਸਾਂਡੀ ਦਾ ਕਿਵੇਂ ਇਸ ਵਾਰੀ?
ਸੁੰਡੀ ਦਾ ਇਸ ਵਾਰ ਵੀ ਜਮਾ ਬਹੁਤ ਹੀ ਘੱਟ ਅਟੈਕ ਆ, ਜੇ ਅਸੀਂ ਬੋਲਾ ਹੀ ਨਿਗਾਹ ਨਾਲ ਦੇਖਾਂਗੇ ਤਾਂ ਇੱਥੇ ਹੁੰਦੀ ਆ, ਤੇ ਮੰਨ ਲਓ ਨਾ ਮਾਤਰ ਸੁੰਡੀ ਹੈਗੀ ਆ।
ਹੂੰ ਹੂੰ ਨਾ ਮਾਤਰਾ।
ਬੀਜਿਆ ਸੀ ਤੇ ਉਹੀ ਗੱਲ ਫਿਰ ਝੀਂਗੇ ਵਾਲੀ ਆ ਗਈ, ਉਹਦੇ ਆਈ ਬੀਜਿਆ ਸੀ ਪੰਜਾਹ ਪੰਜਾਹ ਪਰਸੈਂਟ ਆ, ਹਜੇ ਅੱਜ ਵੀ ਪੰਜਾਹ ਪੰਜਾਹ ਪਰਸੈਂਟ ਆ, ਪਰ ਲੜਾਂਗੇ।
ਠੀਕ ਹੈ। ਹੂੰ ਲੜਾਂਗੇ।
ਹਾਂ, ਤੇ ਜੇ ਲੜ ਕੇ
ਤੇ ਆਹ ਬਾਈ ਨੇ ਦਿਖਾਇਆ ਇੱਕ, ਜਿਵੇਂ ਇੱਥੇ ਡੈਗ ਸੀਗਾ ਇਹਨਾਂ ਦਾ, ਜਿਵੇਂ ਹਨਾ ਝੀਂਗੇ ਵਾਲਾ, ਤੇ ਅੱਜ ਤੁਸੀਂ ਆਹ ਦੇਖ ਸਕਦੇ ਹੋ ਵੀ ਕਹਿੰਦੇ ਵੀ ਇਹਦੇ ਵਿੱਚ ਫਸਲ ਨਹੀਂ ਹੁੰਦੀ, ਖਾਰਾ ਪਾਣੀ ਖੜਾ ਰਹਿੰਦਾ ਹੈਗਾ, ਉਹਦੇ ਨਾਲ ਮਾਰ ਪੈ ਜਾਂਦੀ ਆ।
ਹਾਂ ਬਿਲਕੁਲ ਬਿਲਕੁਲ
ਪਰ ਆਹ ਨਰਮਾ ਦਿਖਾਇਆ ਨਾ ਬਾਈ ਨੇ। ਤੇ ਬਾਕੀ ਝੀਂਗੇ ਬਾਰੇ ਕੋਈ ਜਾਣਕਾਰੀ ਰਹਿ ਗਈ ਹੋਈ ਤਾਂ ਬਾਈ ਦਾ ਚੈਨਲ ਹੈਗਾ ਰੂਹਲ ਚੋਰਮਾਰ ਵਾਲਾ ਹਨਾ, ਤੇ YouTube ਤੇ ਵੀ ਆ, Facebook ਤੇ, Instagram ਤੇ ਪਾਉਂਦੇ ਰਹਿੰਦੇ ਆ।
ਹਾਂ ਹਾਂ ਬਾਈ, ਹਾਂ ਬਿਲਕੁਲ ਬੋਲ ਦਿਓ, ਤਿੰਨਾਂ ਦੇ ਚੈਨਲ ਆ ਬਈ।
ਤੇ ਕੋਈ ਵੀ ਜਾਣਕਾਰੀ ਲੈਣੀ ਹੋਵੇ ਬਾਈ ਦਾ ਕੰਟੈਕਟ ਨੰਬਰ ਹੁੰਦਾ ਹੀ ਹੈ ਨਾ ਉੱਥੇ।
ਬਿਲਕੁਲ ਬਈ, ਆਪਣਾ ਪੇਜ ਜੋ ਨਿਕਲੂਗਾ।
ਤੇ ਹਾਂ, ਤੇ ਬਾਕੀ ਬਾਈ ਬਹੁਤ ਵਧੀਆ ਲੱਗਾ ਤੁਹਾਡੇ ਨਾਲ ਮਿਲ ਕੇ ਤੇ ਜਾਣਕਾਰੀ ਤੁਸੀਂ ਸਾਂਝੀ ਕੀਤੀ।
ਬਿਲਕੁਲ। ਇੱਕ ਗੱਲ ਹੋਰ ਕਹਿੰਦੇ ਬਈ, ਜਿਹੜਾ ਭਰਾ ਵੀਡੀਓ ਦੇਖੂਗਾ ਸ਼ੇਅਰ ਕਰਨ ਦਾ ਬਲਜਿੰਦਰ ਕੁਛ ਨਹੀਂ ਲੱਗਦਾ ਖਰਚਾ, ਤੇ ਕਿਸੇ ਦਾ ਹੋ ਸਕਦਾ ਵੀਡੀਓ ਕੰਮ ਆ ਜੇ ਸਾਡੇ ਕਿਸਾਨ ਭਰਾ ਦੇ, ਵੀਡੀਓ ਦੇਖ ਕੇ ਹੋ ਜਾਂਦਾ ਝੀਂਗਾ ਕਰ ਲੂ ਤੇ ਜਾਂ ਨਾ ਕਰੂ, ਉਹਦਾ ਕੀ ਆ, ਕਿਤੇ ਐਂ ਫਿਰਦਾ ਹੋਏ ਕਰਾਂ ਨਾ ਕਰਾਂ ਕਰਾਂ ਨਾ ਕਰਾਂ, ਆਹ ਵੀਡੀਓ ਦੇਖ ਕੇ ਫਾਈਨਲ ਕਰ ਲੂਗਾ।
ਤੇ ਬਾਕੀ ਹਾਂ ਬਾਈ, ਨਹੀਂ ਲੱਗਦਾ ਬਈ। ਬਿਲਕੁਲ ਬਿਲਕੁਲ। ਕਰਾਂ ਨਾ ਕਰਾਂ, ਦੋ ਚੇਤੇ ਚ ਹੋਵੇ ਕਰ ਲੂਗਾ ਹਨਾ।
ਹੂੰ ਬਿਲਕੁਲ ਬਾਈ, ਰਾਤ ਨੂੰ ਬਾਰਾਂ ਵਜੇ ਵੀ ਫੋਨ ਕਰ ਸਕਦੇ ਹੋ।
ਬਾਕੀ ਬਾਈ ਕਾਲ ਕਰ ਲੈ, ਕੋਈ ਚੱਕਰ ਨਹੀਂ, ਜਾਣਕਾਰੀ ਲੈਣੀ ਹੋਵੇ ਬਾਈ ਨੂੰ ਹਨਾ। ਤੇ ਠੀਕ ਹੈ ਮਿੱਤਰੋ, ਚੰਗੀ ਲੱਗੀ ਸ਼ੇਅਰ ਤੁਸੀਂ ਆਪ ਹੀ ਕਰ ਦੇਣੀ ਆ ਹਨਾ। ਧੰਨਵਾਦ ਜੀ।